ਦੀ ਜੈ ਮਸਤਾਂ ਜੀ, ਮੈਂ ਸ਼ਰਨਜੀਤ ਬਿੱਟੂ, AJ TV news channel ਤੋਂ। ਲੋ, ਅੱਜ ਅਸੀਂ ਪਹੁੰਚੇ ਹਾਂ ਬਾਬਾ ਜੀ ਦੇ ਮੇਲੇ ਤੇ, ਜਿਨ੍ਹਾਂ ਦੇ ਸਾਡੇ ਗੱਦੀ ਨਸ਼ੀਨ ਬਾਬਾ ਜੀ ਮਾਧਵੀ ਜੀ, ਜੇ ਹਰ ਸਾਲ ਬਾਬਾ ਗੁੱਗਾ ਜ਼ਾਹਰ ਪੀਰ ਜੀ ਦਾ ਮੇਲਾ ਕਰਾਉਂਦੇ ਨੇ, ਗੁੱਗਾ ਜ਼ਾਹਰ ਵੀਰ ਜੀ ਦਾ ਮੇਲਾ ਕਰਾਉਂਦੇ ਨੇ। ਸੋ ਅੱਜ ਵੀ ਇਹਨਾਂ ਨੇ ਅਤੁੱਟ ਲੰਗਰ ਇਸ ਦਰਬਾਰ ਦੇ ਉੱਤੇ ਵਰਤਾਇਆ ਗਿਆ ਔਰ ਹੁੰਮ ਹੁਮਾ ਕੇ ਸੰਗਤਾਂ ਪਹੁੰਚੀਆਂ। ਆਓ ਤੁਹਾਨੂੰ ਇਸ ਦਰਬਾਰ ਦੇ, ਇਸ ਮੇਲੇ ਦੀਆਂ ਝਲਕੀਆਂ ਦਿਖਾਈਆਂ ਔਰ ਵੱਖ-ਵੱਖ ਕਲਾਕਾਰਾਂ ਤੋਂ ਆਈਆਂ ਹਾਜ਼ਰੀਆਂ, ਕਲਾਕਾਰਾਂ ਨੇ ਲਾਈਆਂ, ਉਹਨਾਂ ਦੀਆਂ ਝਲਕੀਆਂ ਦਿਖਾਉਂਦੇ ਨੇ। ਜੁੜੇ ਰਹੋ ਸਾਡੇ ਚੈਨਲ ਨਾਲ, AJ TV news channel.
ਨਹੀਂ ਖਾਧਾ ਹੋਏਗਾ, ਉਹ ਬੈਠ ਜਾਓ। ਸੋ ਗੀਤ ਕੈਸਾ ਹੈ ਜੀ। ਕੁੱਲੀਆਂ ਦੇ ਵਿੱਚ ਨੇ ਫਕੀਰ ਦਿਨ ਕੱਟਦੇ, ਫੇਰ ਵੀ ਨਾ ਰੱਬ ਵੱਲੋਂ। ਸਤਿਕਾਰਯੋਗ ਬਿੱਟੂ ਧਮਾਕਾ ਜੀ, ਬਹੁਤ ਅੱਛੇ ਰਾਈਟਰ ਵੀ ਨੇ, ਬਹੁਤ ਅੱਛੇ ਫਨਕਾਰ ਨੇ, ਬਹੁਤ ਅੱਛੇ ਗਾਇਕ ਨੇ ਔਰ ਉਸ ਦੇ ਨਾਲ ਨਾਲ ਮੀਡੀਆ ਦੇ ਵਿੱਚ ਵੀ ਅੱਜ ਕੱਲ੍ਹ ਚਰਚਿਤ ਨੇ। ਆਪਣੀ ਪੂਰੀ ਟੀਮ ਦੇ ਨਾਲ ਸਾਡੇ ਦਰ ਤੇ ਪੁੱਜੇ ਨੇ। ਅਸੀਂ ਬਿੱਟੂ ਧਮਾਕਾ ਜੀ ਨੂੰ ਇੱਥੇ ਪਹੁੰਚਣ ਦੇ ਜੀ ਆਇਆਂ, welcome, ਸ਼ੁਕਰੀਆ ਮੇਰਾ। ਦੁਨੀਆ ਦੇ ਵਿੱਚ ਨੇ।
ਇਹਦਾ ਕੀ ਏਜੰਡਾ, ਕਿੰਨਵਾਂ ਮੇਲਾ ਹੈ?
ਇਹ 24ਵਾਂ ਸਾਲਾਨਾ ਜੋੜ ਮੇਲਾ ਤੇ ਬਹੁਤ ਬਾਬਾ ਜੀ ਰਹਿਮਤ ਹੈ, ਇੱਥੇ ਹਰ ਚੀਜ਼ ਪੂਰੀ ਹੁੰਦੀ ਹੈ, ਸੁੱਖਾਂ ਪੂਰੀਆਂ ਹੁੰਦੀਆਂ। ਦੁੱਧ ਵਾਲਿਆਂ ਨੂੰ ਦੁੱਧ ਮਿਲਦੇ, ਪੁੱਤਾਂ ਵਾਲਿਆਂ ਨੂੰ ਪੁੱਤ ਮਿਲਦੇ ਆ। ਮਨੋਕਾਮਨਾ ਸਾਰੀਆਂ ਪੂਰੀਆਂ ਹੁੰਦੀਆਂ ਬਾਬਾ ਜੀ ਦੇ। ਸਾਡੇ ਤੇ ਹਰ ਟਾਈਮ ਪਹਿਰਾ ਰਹਿੰਦਾ ਮਹਾਰਾਜ ਦਾ।
ਇਹ ਕਿਹੜੇ ਪੀਰਾਂ ਦਾ ਮੇਲਾ ਜੀ ਇਹ?
ਇਹ ਗੁੱਗਾ ਜਾਹਰ ਵੀਰ ਜੀ ਆ, ਪੀਰ ਨਹੀਂ ਇਹ।
ਹਾਂਜੀ।
ਇਹ ਗੁੱਗਾ ਜਾਹਰ ਵੀਰ ਜੀ ਆ।
ਜ਼ਾਹਰ ਵੀਰ ਜੀ।
ਹਾਂਜੀ। ਜਬਰ ਰਾਵ ਦੇ ਪੁੱਤਰ ਆ।
ਤੇ ਬਾਬਾ ਜੀ, ਇੱਥੇ ਹਰ ਵੀਰਵਾਰ ਦੇ ਚੌਂਕੀ ਵਗੈਰਾ ਵੀ ਲੱਗਦੀ ਹੈ?
ਅਸੀਂ ਚੌਂਕੀ ਨਹੀਂ।
ਅੱਛਾ, ਮੇਲਾ ਹੀ ਕਰਾਉਂਦੇ ਜੀ।
ਹਾਂਜੀ, ਬਸ।
ਠੀਕ ਹੈ। ਤੁਸੀਂ ਸੰਗਤਾਂ ਨੂੰ ਜਰਾ ਵਧਾਈਆਂ ਦੇ ਦਿਓ ਮੇਲੇ ਦੀਆਂ।
ਅੱਜ ਦੇ ਸਾਲਾਨਾ ਜੋੜ ਮੇਲੇ ਦੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ ਹੋਣ। ਜੋ ਜਨ ਆਵੇ ਇੱਥੇ, ਉਹ ਰਾਜੀ ਹੋ ਕੇ ਜਾਵੇ, ਕਿਉਂਕਿ ਇੱਥੋਂ ਜੋ ਵੀ ਕਿਸੇ ਨੇ ਅੱਜ ਤੱਕ ਮੰਗਿਆ, ਪੂਰਾ ਹੋਇਆ। ਪਰ ਚੌਂਕੀਆਂ ਅਸੀਂ ਨਹੀਂ ਲਾਉਂਦੇ, ਕਿਉਂਕਿ ਅਸੀਂ ਆਪ ਮਹਾਰਾਜ ਦੀ ਉਸਤਤ ਕਰਦੇ ਹਾਂ, ਸੇਵਾ ਹਰ ਜਗ੍ਹਾ ਜਗ੍ਹਾ ਜਾ ਕੇ ਦਰਬਾਰਾਂ 'ਤੇ ਸੇਵਾ ਕਰਦੇ ਹਾਂ ਰਾਗਾਂ ਦੀ। ਬਾਬਾ ਜੀ ਨੇ ਬਹੁਤ ਬਖਸ਼ਿਸ਼ ਕੀਤੀ ਆ। ਇੰਨਾ ਕੁ ਹੋ ਸਕਦਾ ਮਿਹਰ ਭਰੇ ਹੱਥ ਰੱਖਣ। ਤੇ ਇੱਥੇ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਣੇ ਪੈਂਦੇ ਧੱਕੇ, ਖਾਣੇ ਪੈਂਦੇ ਧੱਕੇ, ਅਸੀਂ ਖਾਣੇ ਪੈਂਦੇ ਧੱਕੇ। ਇੱਥੇ ਭਰ ਕੇ ਜਾਂਦੇ ਅਸੀਂ ਕੱਚੇ ਨੇ ਆ ਪੱਕੇ। ਇੱਥੇ ਭਰ ਕੇ ਜਾਂਦੇ ਅਸੀਂ ਕੱਚੇ ਨੇ ਆ ਪੱਕੇ। ਯਾਰ ਖਾਤਰ ਨੱਚਣਾ ਪੈਂਦਾ, ਖਾਣੇ ਪੈਂਦੇ ਧੱਕੇ। ਇੱਥੇ ਭਰ ਕੇ ਜਾਂਦੇ ਅਸੀਂ ਕੱਚੇ ਨੇ ਆ ਪੱਕੇ। ਆ ਬੱਕਰਾਂ ਦੇ ਵਿਹੜੇ ਵਿੱਚ ਇੱਥੇ ਭਰ ਕੇ ਜਾਂਦੇ ਅਸੀਂ ਕੱਚੇ ਨੇ ਆ ਪੱਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬਾ ਜੀ ਦੇ ਮੇਲੇ ਤੇ ਆਇਆ ਸੀ। ਮੇਲੇ ਬਹੁਤ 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 ਵਧੀਆ ਪ੍ਰਬੰਧ ਹੈ ਜੀ। ਮੈਂ ਬਾਬਾ ਟੋਨੀ ਜੀ, ਮਹਿਮੂਦਪੁਰੇ ਤੋਂ। ਬਾਬਾ ਜੀ ਦਾ ਮੇਲੇ ਦਾ ਬਹੁਤ ਬਹੁਤ ਪ੍ਰਬੰਧ ਹੈ। ਬਾਬਾ ਜੀ ਨੂੰ ਬਹੁਤ ਬਹੁਤ ਮੁਬਾਰਕ ਹੈ।
ਠੀਕ ਹੈ।
ਸਾਰਿਆਂ ਨੂੰ ਜੈ ਬਾਬੇ ਦੀ, ਜੈ ਪੀਰਾਂ ਦੀ। ਮੈਂ ਤੁਹਾਡਾ ਦੋਸਤ ਬਲਰਾਜ ਦੁੱਗਰੀ। ਸੋ ਅੱਜ ਮਾਤਾ ਜੀ ਦੇ ਦਰਬਾਰ ਦੇ ਉੱਤੇ ਹਾਜ਼ਰੀ ਲਗਵਾਉਣ ਦਾ ਮੌਕਾ ਮਿਲ ਰਿਹਾ ਦੂਜੀ ਵਾਰ। ਸੋ ਗੁੱਗਾ ਜਾਹਰ ਪੀਰ ਜੀ ਦਾ ਸਾਲਾਨਾ ਮੇਲਾ ਕਰਵਾਇਆ ਜਾ ਰਿਹਾ ਮਾਤਾ ਸਰਜੀਤ ਕੌਰ ਮਾਧਵੀ ਜੀ ਵੱਲੋਂ। ਸੋ ਬਹੁਤ ਸਾਰਾ ਪਿਆਰ ਮਿਲਦਾ ਹਰ ਸਾਲ ਹੀ। ਸੋ ਇਸੇ ਤਰ੍ਹਾਂ ਹੀ ਇੱਦਾਂ ਹੀ ਬਾਬਾ ਜੀ ਹਾਜ਼ਰੀ ਲਵਾਉਂਦੇ ਰਹਿਣ। ਬਹੁਤ ਵਧੀਆ ਪ੍ਰਬੰਧ ਆ। ਸੋ ਬਾਬਾ ਜੀ ਦੇ ਮੇਲੇ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਸੋ ਜੈ ਬਾਬੇ ਦੀ, ਜੈ ਪੀਰਾਂ ਦੀ।
ਤੇ ਬਾਅਦ ਦੇ ਵਿੱਚ ਜਿਹੜਾ ਵਧਣਾ ਹੈ ਉਹ ਸਾਰਾ ਆਪਾਂ ਹੀ ਲੈ ਕੇ ਜਾਣਾ ਹੈ। ਬਾਬਾ ਜੀ ਨੇ ਸਾਰਾ ਭੰਡਾਰਾ ਕੀ ਕਰਨਾ ਹੈ ਇੱਥੇ ਰੱਖ ਕੇ? ਸੋ ਪਲੀਜ਼ ਪਹਿਲਾਂ ਸਾਰਿਆਂ ਨੂੰ ਪੰਗਤਾਂ ਦੇ ਵਿੱਚ ਬੈਠ ਕੇ ਛਕ ਲੈਣ ਦਿਓ, ਬਾਅਦ 'ਚ ਜਿੰਨਾ ਵਧਣਾ ਹੈ ਸਾਰਾ ਆਪਾਂ ਹੀ ਸਾਰਿਆਂ ਨੇ ਰਲ ਮਿਲ ਕੇ ਲੈ ਕੇ ਜਾਣਾ ਹੈ।